ਬਹੁਤ ਮਾੜਾ ਹਾਲ ਹੈ ਵੀਰ ਮੇਰਾ, ਕੁਛ ਰਾਸ਼ਨ ਪਹੁੰਚਾਉਣ ਦੀ ਲੋੜ ਨਹੀਂ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਵਾਓ, ਗਰੀਬ ਲੜਕੀ ਦਾ ਵਿਆਹ ਕਰੋ, ਕੋਈ ਫਾਇਦਾ ਨਹੀਂ ਹੈਗਾ, ਇਹਨਾਂ ਨੂੰ ਰਾਸ਼ਨ ਬਹੁਤ ਆ ਚੁੱਕਾ ਹੈ।
ਉਲਟਾ ਅਸੀਂ ਜਾ ਕੇ 4 ਦਿਨ ਹੋ ਗਏ ਅਸੀਂ ਇਹਨਾਂ ਦੀ ਸੇਵਾ ਕਰਨੇ ਮੈਂ ਲੰਗਰ ਲਾਇਆ ਹੈ ਤੇ ਉਲਟਾ ਜੇ ਅਸੀਂ ਆਖਿਆ ਵੀ ਸਾਨੂੰ ਤੁਸੀਂ ਇੱਥੇ ਬੰਦੇ ਆਉਂਦੇ ਨੇ, ਤੁਸੀਂ ਕੁਰਸੀਆਂ ਛੱਡ ਦਿਓ, ਸਾਨੂੰ ਆਂਹਦੇ ਤੁਸੀਂ ਸਾਡੇ ਪਿੰਡ 'ਚ ਉੱਠੋ, ਸਾਡੇ ਤੋਂ ਕੁਰਸੀਆਂ ਛਡਾਉਣ ਡਏ ਜੀ।
ਅਸੀਂ ਕੁਰਸੀ ਮੰਗੀ ਇੱਥੋਂ, ਤੁਸੀਂ ਕਹਿੰਦੇ ਸਾਡਾ ਗੁਰਦੁਆਰਾ ਖਾਲੀ ਕਰੋ। ਵੀਰੇ, ਅਸੀਂ ਗੁਰਦੁਆਰਾ ਇਹਨਾਂ ਦਾ, ਅਸੀਂ ਗੁਰਦੁਆਰੇ ਤੋਂ ਕੀ ਲੈਣਾ? ਗੁਰੂ ਘਰ ਸਾਰਿਆਂ ਦਾ ਸਾਂਝਾ ਹੁੰਦਾ।
ਉਹਨਾਂ ਨੌਜਵਾਨਾਂ ਦੇ ਗਲ ਪੈਣਗੇ, ਫਿਰ ਇਸ ਨੌਜਵਾਨ ਸੇਵਾ ਕਿਵੇਂ ਕਰਨਗੇ?
ਪੰਜ ਟਰਾਲੇ ਚਾਰ ਦੇ ਲੈ ਕੇ ਆਏ ਸੀ, ਸੁੱਕੀਆਂ ਕਿੱਟਾਂ ਲੈ ਕੇ ਆਏ, ਸਾਰੀਆਂ ਵਰਤੋਂ ਵਾਲੀਆਂ, ਪੀਰਕੋਟ ਤੋਂ ਆਏ ਸੀ ਬਾਈ ਜੀ, ਤੇ ਉਹ ਖੋਹਣ ਨੂੰ ਪੈਂਦੇ, ਇਹੋ ਜਿਹਾ ਪਿੰਡ ਅਸੀਂ ਨਹੀਂ ਦੇਖਣਾ।
ਇੱਥੋਂ ਹੁਣ ਜਦੋਂ ਮੁੰਡਿਆਂ ਨੇ, ਸਾਡਿਆਂ ਨੇ, ਸਾਰੀ ਟੀਮ ਨੇ ਇਹ ਸਮਾਨ ਚੁੱਕਿਆ, ਉਹ ਕੀ ਕਹਿੰਦੇ ਵੀ ਸਾਡਾ ਸਮਾਨ ਚੁੱਕ ਕੇ ਗਲਤ ਵੀਡੀਓ ਬਣਾਈਆਂ। ਇਹਨਾਂ ਮੁੰਡਿਆਂ ਨੂੰ 4 ਦਿਨ ਹੋ ਗਏ ਲੰਗਰ ਲਾਏ ਨੂੰ, ਠੀਕ ਆ। ਇਹ ਉੱਥੋਂ ਲੈ ਕੇ ਕੀ ਨਿਕਲੇ ਆ, ਲੜਾਈ ਮਕਾਲ ਗਾਲਾਂ।
ਸਿੱਧੂਪੁਰ ਜਥੇਬੰਦੀ ਵੱਲੋਂ ਅਸੀਂ 4 ਦਿਨ ਹੋ ਗਏ ਸੀ ਲੰਗਰ ਦੀ ਸੇਵਾ ਕਰ ਰਹੇ ਸੀ, ਪਰ ਕੁਝ ਉਸ ਪਿੰਡ ਦੇ ਵਿੱਚੋਂ ਮਾੜਾ ਵਰਤਈਆ ਕਰਕੇ ਸਾਡੇ ਨਾਲ ਹੱਥ ਦਸਤੀ ਕੀਤੀ ਉਹਨਾਂ ਨੇ, ਕਿਉਂਕਿ ਸਾਨੂੰ ਕਹਿ ਰਿਹਾ ਤੁਹਾਨੂੰ NRI ਵੱਲੋਂ ਫੰਡ ਹੈ, ਨਾ ਸਾਨੂੰ ਸਰਕਾਰ ਵੱਲੋਂ ਨਾ NRI ਵੱਲੋਂ ਆਇਆ। ਅਸੀਂ ਸਾਡੇ ਗਲ ਤੇ ਪੈਰ ਤੱਕ ਗਏ ਨੇ, ਇੱਕ ਗੋਲੀ ਨਹੀਂ ਬਾਈ ਉਸ ਪਿੰਡ 'ਚ ਚੱਲੀ।
ਗਲ ਪਏ ਨੇ ਬਾਈ ਤੁਹਾਡੇ?
ਪੀਰਕੋਟ ਵਾਲੇ ਆ ਗਏ, ਮਾਖਾ ਮਾਨਸਾ ਦੇ ਉਹ ਆ ਗਏ, ਅਸੀਂ ਤਾਂ ਇਕੱਠੇ ਹੋ ਗਏ ਇੰਨੇ ਮੁੰਡੇ 40 50 ਸੀ ਆਪਦੇ ਪਿੰਡਾਂ ਪਿੰਡਾਂ ਦੇ ਨੇੜੇ, ਤਾਂ ਅਸੀਂ ਨਿਕਲੇ ਨਹੀਂ, ਸਾਨੂੰ ਚੁੰਬੜਦੇ ਨਹੀਂ, ਟਰੈਕਟਰ ਭੰਨਦੇ ਨਹੀਂ, ਟਰੈਕਟਰ ਖੋਹ ਲੈਂਦੇ ਸਾਡੇ ਉਹ।
ਅਸੀਂ ਹੁਸੈਨੀਵਾਲਾ ਬਾਰਡਰ ਤੇ ਆ ਔਰ ਇੱਥੋਂ ਹੀ ਸਾਰੀਆਂ ਜਿਹੜੀਆਂ ਰਾਸ਼ਨ ਵਾਲੀਆਂ ਟਰਾਲੀਆਂ ਵਗੈਰਾ ਜਾਂਦੀਆਂ ਆ। ਪਿੱਛੇ ਇੱਕ ਵਾਰ ਇੱਧਰ ਨੂੰ ਨਿਗਾਹ ਮਾਰ ਕੇ ਦਿਖਾਓ, ਕੈਮਰਾ ਕਰੋ ਕਿ ਤਿੰਨ ਤੁਹਾਨੂੰ ਟਰਾਲੇ ਨਜ਼ਰ ਆ ਰਹੇ ਹੋਣਗੇ। ਇਹਦੇ ਵਿੱਚ ਰਾਸ਼ਨ ਹੈ, ਕੁਝ ਸਮਾਨ, ਰਾਹਤ ਦੀ ਸਮੱਗਰੀ ਜਿਹੜੀ ਹੈ ਇਹ ਨੌਜਵਾਨ ਲੈ ਕੇ ਆਏ ਨੇ। ਪਰ ਇਹਨਾਂ ਨੌਜਵਾਨਾਂ ਨੂੰ ਕੋਈ ਇਤਰਾਜ਼ ਹੈ, ਇੱਥੇ ਕੁਝ ਟੈਨਸ਼ਨ ਚੱਲ ਰਹੀ ਹੈ ਇਸ ਪੁਲ ਤੇ। ਕੀ ਇਤਰਾਜ਼ ਹੈ ਔਰ ਕੀ ਹੋਇਆ ਹੈ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ, ਕੀ ਹੋਇਆ ਤੁਹਾਡੇ ਨਾਲ? ਰਾਸ਼ਨ ਲੈ ਕੇ ਆਏ ਸੀ? ਰਾਸ਼ਨ ਲੈ ਕੇ ਆਏ ਸੀ, ਕੀ ਹੋਇਆ ਵੀਰ?
ਬੀਬ ਕੇ ਕੌਣ ਜਾਊਗਾ ਹੁਣ? ਬਾਈ ਜੀ, ਅਸੀਂ ਬਲਾਕ ਮਮਦੋਟ ਤੋਂ ਆਏ ਹਾਂ। ਸਿੱਧੂਪੁਰ ਜਥੇਬੰਦੀ ਵੱਲੋਂ ਅਸੀਂ 4 ਦਿਨ ਹੋ ਗਏ ਸੀ ਲੰਗਰ ਦੀ ਸੇਵਾ ਕਰ ਰਹੇ ਸੀ, ਪਰ ਕੁਝ ਉਸ ਪਿੰਡ ਦੇ ਵਿੱਚੋਂ ਮਾੜਾ ਵਰਤਈਆ ਕਰਕੇ ਸਾਡੇ ਨਾਲ ਹੱਥ ਦਸਤੀ ਕੀਤੀ ਉਹਨਾਂ ਨੇ, ਕਿਉਂਕਿ ਸਾਨੂੰ ਕਹਿ ਰਿਹਾ ਤੁਹਾਨੂੰ NRI ਵੱਲੋਂ ਫੰਡ ਹੈ, ਨਾ ਸਾਨੂੰ ਸਰਕਾਰ ਵੱਲੋਂ ਨਾ NRI ਵੱਲੋਂ ਆਇਆ। ਅਸੀਂ ਸਾਡੇ ਗਲ ਤੇ ਪੈਰ ਤੱਕ ਗਏ ਨੇ, ਇੱਕ ਗੋਲੀ ਨਹੀਂ ਬਾਈ ਉਸ ਪਿੰਡ 'ਚ ਚੱਲੀ।
ਗਲ ਪਏ ਨੇ ਬਾਈ ਤੁਹਾਡੇ? ਕਿਹੜੇ ਪਿੰਡ ਦੀ ਗੱਲ ਕਰ ਰਹੇ ਹੋ?
ਬਾਈ ਸਾਰੇ ਹੀ ਪਿੰਡਾਂ ਦੇ ਨੇ, ਇੱਕੋ ਕੰਮ ਹੀ ਹੈ, ਸਾਰੇ ਜਿੰਨੇ ਪਿੰਡ ਤੋਂ ਸਾਰੇ ਪਿੰਡ ਨੇ ਲੜਕੀਆਂ ਆਈਆਂ ਲੇਡੀ ਸਮਾਨ ਵੰਡਣ, ਉਹਨਾਂ ਦੇ ਮੁੰਡੇ ਗਲ ਪੈ ਗਏ ਨੇ।
ਫਿਰੋਜ਼ਪੁਰ ਦੇ ਇੱਧਰ ਨਾਲ ਲੱਗਦੇ, ਹੁਸੈਨੀਵਾਲਾ ਦੇ ਨਾਲ।
ਬਹੁਤ ਮਾੜਾ ਹਾਲ ਹੈ ਵੀਰ ਮੇਰਾ, ਕੁਛ ਰਾਸ਼ਨ ਪਹੁੰਚਾਉਣ ਦੀ ਲੋੜ ਨਹੀਂ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਵਾਓ, ਗਰੀਬ ਲੜਕੀ ਦਾ ਵਿਆਹ ਕਰੋ, ਕੋਈ ਫਾਇਦਾ ਨਹੀਂ ਹੈਗਾ, ਇਹਨਾਂ ਨੂੰ ਰਾਸ਼ਨ ਬਹੁਤ ਆ ਚੁੱਕਾ ਹੈ।
ਪਹੁੰਚੇ ਕਿੱਥੋਂ, ਕੀ ਕੁਛ ਲੈ ਕੇ ਆਏ ਹੋ?
ਅਸੀਂ ਬਾਈ ਜੀ ਟੋਟਲ ਰਾਸ਼ਨ ਲੈ ਕੇ ਆਏ ਸਾਂ, ਆਟਾ, ਕਣਕ, ਦਾਲ, ਤੂੜੀ, ਚਾਰ ਸਭ ਕੁਝ ਲੈ ਕੇ ਆਏ ਸਾਂ। ਅਸੀਂ ਇਹਨਾਂ ਦੀ ਕਣਕ ਵੀ ਬਚਾ ਕੇ ਜਾਣੀ ਸੀ ਇਸ ਏਰੀਏ ਦੀ। ਅਸੀਂ ਡੀਏਪੀ ਦਾ ਵੀ ਅਸੀਂ ਪ੍ਰਬੰਧ ਕੀਤਾ ਹੋਇਆ ਸੀ।
ਕਿੰਨਾ ਕਿੰਨਾ ਸਮਾਂ ਹੁਣ ਕਿੰਨੇ ਟਰਾਲੇ ਲੈ ਕੇ ਆਏ?
ਬਾਈ 5 ਟਰਾਲੇ ਸਾਡੇ ਆਏ ਸੀ। ਅੱਜ 4 ਦਿਨ ਹੋ ਗਏ ਸੀ ਲੰਗਰ ਚੱਲ ਰਿਹਾ ਸੀ ਇਹ ਪਿੰਡਾਂ ਦੇ ਵਿੱਚ ਸਾਡਾ, ਤੇ ਸਾਡੇ ਅੱਜ 4 ਦਿਨ ਹੋ ਗਏ ਸਾਡੇ ਗਲ ਪੈਂਦੇ ਸੀ, ਪਰ ਅੱਜ ਅਸੀਂ ਉਹਨਾਂ ਅਖੀਰ ਕਰ ਦਿੱਤੀ। ਅੱਜ ਅਸੀਂ ਟਰਾਲੇ ਤੋੜ ਲਏ।
ਪਹਿਲਾਂ ਵੀ ਗਲ ਪਏ ਨੇ ਤੁਹਾਡੇ?
ਹਾਂ, ਪਹਿਲਾਂ ਵੀ ਸਾਡੇ ਨਾਲ ਪੈਂਦੇ ਰਹੇ ਨੇ। ਹੋਰ ਪਿੰਡਾਂ ਦੇ ਲੋਕ ਆਉਂਦੇ ਨੇ, ਜਥੇਬੰਦੀਆਂ ਹੋਰ ਆਈਆਂ ਬਾਈ ਪਾਸੇ ਪਿੰਡਾਂ ਦੇ।
ਬਾਈ ਇੱਥੇ ਲੋਕਲ ਹੈਗਾ ਕੋਈ? ਇਹਨਾਂ ਪਿੰਡਾਂ ਦਾ ਕੋਈ ਖੜਾ? ਲੋਕਲ ਕੌਣ ਆ ਬਾਈ ਜੀ ਇੱਥੋਂ? ਤੁਸੀਂ ਵੀ ਇਹਨਾਂ ਦੇ ਨਾਲ ਹੀ ਆਏ ਹੋ?
ਹਾਂਜੀ, ਅਸੀਂ ਇਹਨਾਂ ਦੇ ਨਾਲ ਹੀ ਸੀਗੇ। ਜਾਣੀ ਕਿ 3-4 ਦਿਨ ਹੋ ਗਏ ਲੰਗਰ ਸ਼ੁਰੂ ਕੀਤਾ ਸੀਗਾ, ਕਿਉਂਕਿ ਪਤਾ ਹੀ ਕੀ ਹੈ, 2023 ਦੇ ਵਿੱਚ ਵੀ ਵੀਰ ਜੀ ਇੱਥੇ ਪਾਣੀ ਪਿਛਲੀ ਵਾਰੀ ਨਾਲ ਦੇ 23 ਚ ਤਾਂ ਬਹੁਤ ਜ਼ਿਆਦਾ ਸੀਗਾ, ਹੁਣ 40% ਵੀ ਪਾਣੀ ਨਹੀਂ ਆਇਆ 23 ਨਾਲੋਂ।
ਬਿੱਲੇ
23 ਦੇ ਵਿੱਚ 13 ਦੇ 13 ਪਿੰਡ ਸਾਰੇ ਡੁੱਬੇ ਸੀਗੇ। ਹੁਣ ਮੇਰੇ ਤਿੰਨਾਂ ਚਾਰਾਂ ਪਿੰਡਾਂ 'ਚ ਜ਼ਿਆਦਾ ਪਾਣੀ ਆ। ਟੇਂਡੀ ਵਾਲਾ ਪਿੰਡ ਹੈਗਾ, ਛੀਨੇ ਵਾਲਾ ਝੁੱਗੇ ਤੇ ਕਮਾਲੇ ਵਾਲਾ, ਚਾਂਦੀ ਵਾਲਾ, ਤਿੰਨਾਂ ਚਾਰਾਂ ਪਿੰਡਾਂ 'ਚ ਹੁਣ ਪਾਣੀ ਬਹੁਤ ਜ਼ਿਆਦਾ ਆ। ਬਾਕੀ ਬ੍ਰਦਰ ਇਦਾਂ ਆ ਕਿ ਜਦੋਂ ਆਪਾਂ ਓਵਰਲੋਡ ਰਾਸ਼ਨ ਲੈ ਕੇ ਜਾਵਾਂਗੇ ਨਾ ਕਿਤੇ ਵੀ, ਸਾਰੇ ਮੈਂ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੁੰਦੇ ਨੇ, ਜਿੰਨੇ ਵੀ ਸਮਾਜ ਸੇਵੀ ਨੇ ਜਾਂ ਲੋਕਲ ਵੀਰ ਨੇ ਜਾਂ ਦੂਰੋਂ ਬਠਿੰਡੇ, ਸਰਸੇ, ਹਰਿਆਣੇ ਤੋਂ ਆਉਂਦੇ ਆ, ਮੈਂ ਇੱਕੋ ਹੀ ਅਪੀਲ ਕਰਦਾ ਬਾਈ ਜੀ, ਜਦੋਂ ਪਾਣੀ ਡਾਊਨ ਹੋਏਗਾ ਨਾ, ਤੁਸੀਂ ਆਪਦੇ ਅੱਖੀਂ ਆਣ ਕੇ ਦੇਖੋ, ਜਿੱਥੇ ਜ਼ਰੂਰਤ ਹੈ ਉੱਥੇ ਤੁਸੀਂ ਰਾਸ਼ਨ ਪਹੁੰਚਾਓ। ਐਵੇਂ ਨਹੀਂ ਕਿ ਆਪ ਚੱਲੀ ਮਗਰ ਭੱਲੀ ਵੀ ਇੱਕ ਗਿਆ ਦੂਸਰਾ ਵੀ। ਸਾਡੇ ਜਿਹੜੇ ਨੌਜਵਾਨ ਵੀਰ ਆ, ਉਹਨਾਂ ਨੂੰ ਇੱਕ ਛੋਟੀ ਜਿਹੀ ਆਦਤ ਹੈ ਕਿ ਅਸੀਂ ਪਾਣੀ ਦੇ ਵਿੱਚ ਜਾ ਕੇ, ਪਾਣੀ ਦੇ ਵਿੱਚ ਖੜ੍ਹ ਕੇ ਅਸੀਂ ਲੰਗਰ ਵਰਤਾਉਣਾ ਹੈ। ਪਰ ਇਹ ਨਹੀਂ ਦੇਖਦੇ ਕਿ ਆਪਾਂ ਜਿਹੜੇ ਪਿੰਡ ਨੂੰ ਜ਼ਰੂਰਤ ਹੈ ਆਪਾਂ ਉਸ ਪਿੰਡ ਤੱਕ ਪਹੁੰਚਾਈਏ, ਨਾ ਕਿ ਜਿਹੜੇ ਪਿੰਡ ਪਹਿਲੋਂ ਪਹੁੰਚਿਆ ਉਸ ਪਿੰਡ ਨਾ ਪਹੁੰਚਾਈਏ। ਇਹਦੇ ਵਿੱਚ ਇਹ ਦਿੱਕਤ ਆਉਂਦੀ ਹੈ ਕਿ ਜਿਹੜੇ ਪਿੰਡ ਪਹਿਲੋਂ ਪਹੁੰਚਿਆ ਹੁੰਦਾ, ਉਹ ਫਿਰ ਜਿਹੜੀਆਂ ਟਰਾਲੀਆਂ ਇੱਥੋਂ ਜਾਂਦੀਆਂ ਨੇ, ਉਹ ਥੋੜ੍ਹਾ ਜਿਹਾ ਫਿਰ ਨਾਰਾਜ਼ਗੀ ਧੱਕਾ ਮੁੱਕੀ ਕਰਦੇ ਆ।
ਬਿਲਕੁਲ ਠੀਕ ਆ। ਕੁਝ ਨੌਜਵਾਨ ਦੇਖੋ, ਆ ਸਾਰੇ ਨੌਜਵਾਨ ਜਿਹੜੇ ਆ ਇਹ ਰਾਸ਼ਨ ਹੀ ਲੈ ਕੇ ਆਏ ਹੋਏ ਆ। ਸਾਰੇ ਦੇ ਸਾਰੇ ਨੌਜਵਾਨ ਇਹ ਰਾਸ਼ਨ ਲੈ ਕੇ ਆਏ ਹੋਏ ਆ।
ਬਾਈ ਦੇ ਗਲ ਵੀ ਪਏ।
ਤੁਹਾਡੇ ਗਲ ਪਏ ਨੇ ਵੀਰੇ?
ਹਾਂਜੀ ਵੀਰ ਜੀ।
ਕੀ ਕਹਿੰਦੇ ਸੀ?
ਅਸੀਂ ਉਲਟਾ ਅਸੀਂ ਜਾ ਕੇ 4 ਦਿਨ ਹੋ ਗਏ ਅਸੀਂ ਇਹਨਾਂ ਦੀ ਸੇਵਾ ਕਰਨੇ ਪਏ, ਲੰਗਰ ਲਾਇਆ ਹੈ ਤੇ ਉਲਟਾ ਜੇ ਅਸੀਂ ਆਖਿਆ ਵੀ ਸਾਨੂੰ ਤੁਸੀਂ ਇੱਥੇ ਬੰਦੇ ਆਉਂਦੇ ਨੇ, ਤੁਸੀਂ ਕੁਰਸੀਆਂ ਛੱਡ ਦਿਓ, ਸਾਨੂੰ ਆਂਹਦੇ ਤੁਸੀਂ ਸਾਡੇ ਪਿੰਡ 'ਚ ਉੱਠੋ, ਸਾਡੇ ਤੋਂ ਕੁਰਸੀਆਂ ਛਡਾਉਣ ਡਏ ਜੇ। ਹਾਂ, ਤੇ ਅਸੀਂ 4 ਦਿਨ ਹੋ ਗਏ ਇਹਨਾਂ ਦੀ ਸੇਵਾ ਕਰਨ ਡਏ ਆ।
ਬਾਈ ਹੱਥੋਂ ਪਾਈ ਹੋਈ ਆ? ਹੱਥੋਂ ਪਾਈ ਕੋਈ ਧੱਕਾ ਮੁੱਕੀ ਹੋਈ ਆ?
ਨਹੀਂ ਸਾਹਿਬ, ਮੇਰੇ ਨਾਲ ਧੱਕਾ ਮੁੱਕੀ ਕੋਈ ਨਹੀਂ ਹੈਗਾ, ਭਤੀਜਾ ਮੇਰਾ ਹੈਗਾ, ਉਹਦੇ ਨਾਲ ਹੋਈ ਏ।
ਕਿਹੜਾ ਕਿਹੜਾ ਮੁੰਡਾ ਉਹ?
ਹਾਂਜੀ, ਰਮਨ ਹੈਗਾ ਵੇ।
ਵੀਰੇ ਸਵੇਰੇ ਹੀ ਕੁਰਸੀ ਛੱਡਣ ਲਈ ਕਿਹਾ ਸੀ ਕਿ ਸਾਡੇ ਬੰਦੇ ਆਉਂਦੇ ਨੇ ਕਿ ਚੱਲ ਸਾਨੂੰ ਬਹਿਣ ਲਈ ਸੇਵਾਦਾਰਾਂ ਨੂੰ ਕੁਰਸੀ ਦੇ ਦਿਆ ਕਰੋ, ਕਿ ਚਲੋ ਪਿੰਡ 'ਚ ਤੁਸੀਂ ਸਾਡਾ ਸਹਿਯੋਗ ਕਰੋ। ਉਲਟਾ ਅਸੀਂ ਕੁਰਸੀ ਮੰਗੀ, ਇੱਥੋਂ ਤੁਸੀਂ ਕਹਿੰਦੇ ਸਾਡਾ ਗੁਰਦੁਆਰਾ ਖਾਲੀ ਕਰੋ। ਵੀਰੇ ਅਸੀਂ ਗੁਰਦੁਆਰਾ ਇਹਨਾਂ ਦਾ, ਅਸੀਂ ਗੁਰਦੁਆਰੇ ਤੋਂ ਕੀ ਲੈਣਾ? ਗੁਰੂ ਘਰ ਸਾਰਿਆਂ ਦਾ ਸਾਂਝਾ ਹੁੰਦਾ। ਅਸੀਂ ਤਾਂ ਇਹਨਾਂ ਲਈ ਇਸ ਗੁਰਦੁਆਰੇ ਆ ਕੇ ਬੈਠੇ, ਨਹੀਂ ਤਾਂ ਵੀਰੇ ਸਾਨੂੰ ਕੀ ਲੋੜ ਪਈ 25 ਕਿਲੋਮੀਟਰ ਤੋਂ ਚੱਲ ਕੇ ਆ ਕੇ ਤੇ ਇਹਨਾਂ ਦੇ ਗੁਰਦੁਆਰੇ 'ਚ ਬਹਿਣ ਦੀ।
ਬਾਈ ਜੀ ਕੋਈ ਲੋੜ ਨਹੀਂ ਅਪੀਲ ਕਰੋ ਕਿ
ਬਾਈ ਹੋਇਆ ਕਿਹੜੇ ਪਿੰਡ ਚ ਆ ਇਹ ਐਗਜ਼ੈਕਟ?
ਇੱਥੇ ਵੀਰੇ ਹਜ਼ਾਰਾ ਸਿੰਘ ਪਿੰਡ ਆ।
ਬਾਈ ਸਾਰੇ ਪਿੰਡ ਉਹ ਸਾਰੇ ਪਿੰਡ ਹੀ ਐਂ ਕਰਦੇ ਨੇ।
ਹਜ਼ਾਰਾ ਸਿੰਘ ਵਾਲੇ।
ਹਾਂਜੀ, ਹਜ਼ਾਰਾ ਸਿੰਘ ਵਾਲੇ ਪਿੰਡ 'ਚ ਆਇਆ।
ਤਾਂ ਇਹ ਦੇਖੋ ਕਿ ਇੱਥੇ ਇਸ ਤਰ੍ਹਾਂ ਦੀ ਜਿਹੜੀ ਹੈ ਟੈਨਸ਼ਨ ਚੱਲ ਰਹੀ ਹੈ। ਦੇਖੋ, ਸਾਰੇ ਦੇ ਸਾਰੇ ਟਰਾਲੇ ਇੱਥੇ ਰੋਕ ਲਏ ਗਏ ਇਹਨਾਂ ਨੌਜਵਾਨਾਂ। ਬਾਈ, ਆਏ ਕਿੱਥੋਂ ਤੁਸੀਂ?
ਅਸੀਂ ਵੀਰੇ ਮਮਦੋਟ ਬਲਾਕ ਹੈ ਸਾਡਾ ਪਿੰਡ।
ਹਰੇਕ ਕੋਈ ਦੂਰੋਂ ਆਉਂਦਾ, ਹਰੇਕ ਦੇ ਗਲ ਪੈਂਦੇ ਨੇ। ਜਿੰਨੀਆਂ ਸੰਸਥਾ ਰਾਸ਼ਨ ਲੈ ਕੇ ਆਉਂਦੀਆਂ, ਸਾਰਿਆਂ ਦੇ ਗਲ ਪੈਂਦੇ ਨੇ। ਵੀ ਐਵੇਂ ਕਹਿੰਦੇ ਨੇ, ਪਿਛਲੇ ਪਿੰਡਾਂ ਵਾਲੇ ਕਹਿੰਦੇ ਨੇ ਤੁਸੀਂ ਗਾਂਹ ਲਿਜਾਂਦੇ ਜੇ, ਅਗਲੇ ਪਿੰਡ ਕਹਿੰਦੇ ਤੁਸੀਂ ਪਿੱਛਾ ਵੰਡ ਲੈਂਦੇ ਜੇ। ਉਹਨਾਂ ਦੇ ਆਪ ਜੀ ਸਾਡੇ ਰਲ ਕੇ ਸਾਡੇ ਗਲ ਪੈਂਦੇ ਨੇ। ਅਸੀਂ ਮਸਾਂ ਟਰਾਲੀਆਂ ਕੱਢੀਆਂ, ਸਾਡਾ ਸਮਾਨ ਰਾਸ਼ਨ ਖੋਹਣ ਤੱਕਣ ਗਏ ਨੇ ਪਿੰਡਾਂ ਵਾਲੇ।
ਵੀਰੇ, ਅਸੀਂ ਇੱਕ ਇੱਕ ਰੁਪਈਆ ਹਰੇਕ ਘਰ ਤੋਂ ਲੈ ਕੇ ਆਏ ਹਾਂ, ਰਾਸ਼ਨ ਇਕੱਠਾ ਕੀਤਾ ਹੈ, ਨਾ ਕੋਈ ਸਾਨੂੰ ਸਰਕਾਰ ਵੱਲੋਂ ਆਇਆ, ਕਿਸੇ ਕੋਲੋਂ ਅਸੀਂ ਨਹੀਂ, ਆਪਦੇ ਯਾਰਾਂ ਦੋਸਤਾਂ ਤੋਂ, ਪਿੰਡ ਵੱਲੋਂ ਸਹਿਯੋਗ ਕਰਕੇ ਮੁੰਡਿਆਂ ਨੇ ਸਾਰਾ ਰਾਸ਼ਨ ਇਕੱਠਾ ਕੀਤਾ ਹੈ।
ਨਾ ਕਿ ਸਰਕਾਰ ਵੱਲੋਂ ਇਕੱਠਾ ਕੀਤਾ।
ਉਹ ਅਸੀਂ ਇਹਨਾਂ ਲਈ ਲੈ ਕੇ ਆਏ। ਅੱਜ ਅਸੀਂ ਜਦੋਂ ਚਲੋ ਤੁਸੀਂ ਸਾਨੂੰ ਨਹੀਂ ਵੇਖਿਆ ਕਿ ਤੁਹਾਨੂੰ ਲੱਗਾ ਕਿ ਇਹ ਨਹੀਂ ਸਹੀ ਇੱਥੇ ਬੈਠਦੇ, ਆਪਣੀ ਨਹੀਂ ਬਣੀ, ਤੁਸੀਂ ਸਾਨੂੰ ਉਲਟਾ ਕਹਿ ਰਹੇ ਕਿ ਤੁਸੀਂ ਸਾਡਾ ਰਾਸ਼ਨ ਚੋਰੀ ਕਰਕੇ ਲਿਜਾ ਰਹੇ ਜੇ। ਬਕਾਇਦਾ ਸਾਡੇ ਕੋਲ ਸਾਡੇ ਰਾਸ਼ਨ ਦੀਆਂ ਰਸੀਦਾਂ ਨੇ, ਸਾਡੇ ਪ੍ਰਧਾਨਾਂ ਦੀ ਨਿਗਾਹ 'ਚ ਰਾਸ਼ਨ ਹੈ, ਸਾਡਾ ਰਾਸ਼ਨ ਚੋਰੀ ਕਰਕੇ ਲੈ ਕੇ।
ਤੁਹਾਨੂੰ ਹੀ ਕਹਿਤਾ ਵੀ ਤੁਸੀਂ ਸਾਡਾ ਰਾਸ਼ਨ ਚੱਕਣ ਆਏ ਹੋ।
ਝੂਠਾ ਲਾਤਾ, ਤੁਸੀਂ ਸਾਡੀ ਚੋਰੀ ਰਾਸ਼ਨ ਦੀ ਕਰਕੇ ਚੱਲੇ ਜੇ।
ਗੱਲ ਹੈ ਜੀ, ਚਲੋ ਉੱਥੇ ਤਾਂ ਜੋ ਕੁਝ ਹੋਇਆ ਹੀ ਹੋਇਆ। ਅਸੀਂ ਇੱਥੇ ਆਣ ਕੇ ਮੁੰਡੇ ਰੁਕੇ ਨੇ, ਅਸੀਂ ਮਗਰੋਂ ਆਏ ਆ। ਅਸੀਂ ਮਗਰੋਂ ਆਏ ਤਾਂ ਮੈਂ ਕਿਹਾ, ਅਸੀਂ ਵੇਖਿਆ ਵੀ ਮੁੰਡਿਆਂ ਨਾਲ ਕਿਉਂ ਝਗੜਾ ਕਰਨ ਡਏ ਨੇ। ਅਸੀਂ ਇੱਕ ਮੁੰਡੇ ਨੂੰ ਆਖਿਆ ਵੀ ਗੱਲ ਕੀ ਹੈ? ਆਂਹਦਾ ਤੁਸੀਂ ਐਵੇਂ ਵਿੱਚ ਬੋਲਣ ਲੱਗ ਪਏ ਜਾਣ ਕੇ, ਅਸੀਂ ਕਿਸੇ ਨੂੰ ਕੁਛ ਨਹੀਂ ਆਂਹਦੇ, ਤੁਸੀਂ ਚੱਲੋ, ਮੈਨੂੰ ਰਾਸ਼ਨ ਦਿਓ, ਮੈਨੂੰ ਆਹ ਦਿਓ। ਅਸੀਂ ਕੋਈ ਕਿਸੇ ਦੇ ਕਰਜ਼ਾਈ ਤਾਂ ਨਹੀਂ ਹੈਗੇ, ਅਸੀਂ ਤਾਂ ਮਦਦ ਕਰ ਰਹੇ ਹਾਂ। ਜੇ ਇਹ ਨੌਜਵਾਨ ਮੁੰਡੇ ਸਾਡੇ ਮਦਦ ਕਰ ਰਹੇ ਨੇ, ਅਸੀਂ ਮੰਨ ਲਓ ਬਜ਼ੁਰਗ ਆ, ਸਾਡੇ ਕੋਲ ਨਹੀਂ ਓਨੀ ਭੱਜ ਦੌੜ ਹੁੰਦੀ, ਜੇ ਸਾਡੇ ਨੌਜਵਾਨ ਮੁੰਡੇ ਮਦਦ ਕਰ ਰਹੇ ਨੇ ਤੇ ਉਹਨਾਂ ਮੁੰਡਿਆਂ ਨੂੰ ਰੋਕਿਆ ਤਾਂ ਨਾ ਜਾਵੇ ਕਮ ਸੇ ਕਮ। ਨੌਜਵਾਨ ਮੁੰਡੇ ਜਿਹੜੇ ਨੇ, ਉਹਨਾਂ ਦੇ ਅੰਦਰ ਇੱਕ ਸਪਿਰਟ ਹੈ, ਇੱਕ ਸਪਿਰਟ ਹੈ ਨੌਜਵਾਨ ਮੁੰਡਿਆਂ ਅੱਗੇ, ਮੁੰਡਿਆਂ ਦੇ ਅੰਦਰ ਇੱਕ ਸਪਿਰਟ ਹੈ ਕਿ ਅਸੀਂ ਕਿਵੇਂ ਨਾ ਕਿਵੇਂ ਕੰਮ ਕਰਕੇ ਤੇ ਉਹਦੇ ਦੇਸ਼ ਨੂੰ ਉੱਚਾ ਕਰੀਏ, ਉਹਦੀ ਸਟੇਟ ਨੂੰ ਉੱਚਾ ਕਰੀਏ। ਪਰ ਜੇ ਸਟੇਟ ਦੇ ਬੰਦੇ ਹੀ ਉਹਨਾਂ ਨੌਜਵਾਨਾਂ ਦੇ ਗਲ ਪੈਣਗੇ, ਫਿਰ ਇਸ ਨੌਜਵਾਨ ਸੇਵਾ ਕਿਵੇਂ ਕਰਨਗੇ? ਨੌਜਵਾਨਾਂ ਦੇ ਅੰਦਰੋਂ ਸੇਵਾ ਦੀ ਭਾਵਨਾ ਖਤਮ ਹੋ ਜਾਏਗੀ।
ਤੁਸੀਂ ਨਾਲ
ਅਸੀਂ ਜੀ BKU ਏਕਤਾ ਸਿੱਧੂਪੁਰ ਜਥੇਬੰਦੀ ਵੱਲੋਂ, ਸੰਯੁਕਤ ਕਿਸਾਨ ਗੈਰ ਰਾਜਨੀਤਿਕ ਵੱਲੋਂ ਜਿਹੜਾ ਕਿਸਾਨਾਂ ਲਈ ਜਿਹੜਾ ਅਸੀਂ ਲੰਗਰ ਤਿਲ ਫੁੱਲ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ ਜਥੇਬੰਦੀ ਵੱਲੋਂ ਤੇ ਜਿਹੜੀ ਸਮੂਹ ਇਲਾਕੇ ਦੀ ਸੰਗਤ ਸਾਡੀ ਵੱਲੋਂ, ਤਾਂ ਅਸੀਂ ਜਿਹੜਾ ਲੰਗਰ ਜਿਹੜਾ ਸ਼ੁਰੂ ਕੀਤਾ ਗਿਆ ਸੀ ਪਿੰਡ ਹਜ਼ਾਰਾ ਸਿੰਘ ਦੇ ਵਿੱਚ, ਪਿੰਡ ਹਜ਼ਾਰਾ ਵਾਲਾ ਦੇ ਵਿੱਚ ਲੰਗਰ ਸ਼ੁਰੂ ਕੀਤਾ ਗਿਆ। ਪਰ ਪਿੰਡ ਦੀ ਜਿਹੜੀ ਪੰਚਾਇਤ ਆ, ਉਹਦੇ ਵੱਲੋਂ ਅੱਜ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਜਿਹੜਾ ਲੰਗਰ ਆਪਦਾ ਕਿਤੇ ਹੋਰ ਲਾ ਲਓ। ਚਲੋ ਇਹ ਗੱਲਾਂ ਆਮ ਹੁੰਦੀਆਂ ਹੀ ਆ, ਜਿਹੜੇ ਲੋਕ ਸੇਵਾ ਕਰਨ ਵਾਲੇ ਆ ਜਾਂ ਆਪਾਂ ਸੇਵਾ ਕਰਨੀ ਆ, ਆਪਾਂ ਨੂੰ ਕੋਈ ਇਹ ਗੱਲਾਂ ਦਾ ਫਰਕ ਨਹੀਂ ਪੈਂਦਾ। ਸਾਡੀ ਜਥੇਬੰਦੀ ਵੱਲੋਂ ਅਸੀਂ ਉੱਥੋਂ ਲੰਗਰ ਜਿਹੜਾ ਸ਼ਿਫਟ ਕਰਕੇ ਅਸੀਂ ਪਿੱਛੇ ਕਿਤੇ ਜਗ੍ਹਾ ਹੋਰ ਤੇ ਲਾ ਲੈਂਦੇ ਆ, ਕਿਉਂਕਿ ਸਰਕਾਰਾਂ
ਉਹ ਵਾਪਸ ਜਾ ਰਹੀ ਹੈ, ਹੁਣੇ ਗੱਡੀ ਆਈ ਸੀ।
ਵਾਪਸ
ਬਾਬਾ ਜੀ, ਸਾਰੀਆਂ
ਨਹੀਂ।
ਜਾ ਰਹੀ ਉਹ ਗੱਡੀ
ਗੱਡੀਆਂ ਵਾਪਸ ਜਾ ਰਹੀਆਂ।
ਅੱਛਾ, ਅਸੀਂ ਉਹਦੇ ਚ ਆਏ ਆ ਨਾ ਜੀ, ਜਦੋਂ ਕਿ ਸਰਕਾਰ ਦਾ ਦਬਾਅ, MLA ਦੇ ਦਬਾਅ ਹੁੰਦੇ ਆ ਕਿ ਜੇਕਰ ਜਥੇਬੰਦੀਆਂ ਜਾਂ ਆਮ ਲੋਕ ਜਿਹੜੇ ਆ ਸੇਵਾ ਕਰਨਗੇ ਤਾਂ ਸਾਡੀ ਇਸ ਗੱਲ ਦੇ ਵਿੱਚ ਹੇਠੀ ਹੁੰਦੀ, ਕਿਉਂਕਿ ਅੱਜ ਕੱਲ੍ਹ ਸਰਕਾਰ ਦੇ ਨਾਲ ਅਟੈਚਮੈਂਟ ਹੁੰਦੀ ਸਰਪੰਚਾਂ ਦੀ, ਮਜਬੂਰੀ ਹੁੰਦੀ ਆ।
ਵਾਪਸ ਜਾ ਰਹੀ ਹੈ।
ਪਰ ਕੋਈ ਗੱਲ ਨਹੀਂ, ਸਾਨੂੰ ਇਸ ਗੱਲ ਦਾ ਕੋਈ ਸ਼ਿਕਵਾ ਨਹੀਂ। ਅਸੀਂ ਜਿਹੜਾ ਜਿੱਥੇ ਅੱਗੇ ਸੇਵਾ ਕਰ ਰਹੇ ਸੀ, 2 ਕਿਲੋਮੀਟਰ ਪਿੱਛੇ ਲੰਗਰ ਬਣਾ ਕੇ ਅਸੀਂ ਫਿਰ ਵੀ ਲੈ ਕੇ ਜਾਵਾਂਗੇ, ਸੇਵਾ ਅਸੀਂ ਕਰਾਂਗੇ, ਇਹ ਕੋਈ ਦੋ ਰਾਏ ਨਹੀਂ ਹੈ, ਕੋਈ ਗੱਲ ਨਹੀਂ। ਵਿੱਚ 2-4 ਬੰਦੇ ਜਿਹੜੇ ਸਰਕਾਰ ਨੇ ਛੱਡੇ ਹੁੰਦੇ ਆ, ਇਹ ਹਰ ਇੱਕ ਜਗ੍ਹਾ ਤੇ ਹੁੰਦਾ, ਕੋਈ ਚਿੰਤਾ ਵਾਲੀ ਗੱਲ ਨਹੀਂ ਆ। ਅਸੀਂ ਜਿਹੜਾ ਬਾਕੀ ਅਸੀਂ ਜਿਹੜੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਜਿਹੜਾ ਇਸ ਵਕਤ ਜਿਹੜਾ ਰਾਸ਼ਨ ਆ ਜਿਹੜਾ ਪਿੰਡਾਂ ਵਿੱਚ ਕਾਫੀ ਪਹੁੰਚ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਜਿਹੜੀ ਕਣਕ ਵੀ ਬਿਜਾਈ ਜਾਊ ਕਿਸਾਨਾਂ ਦੀ, ਵੱਡੀ ਗਿਣਤੀ ਦੇ ਵਿੱਚ ਤੇਲ ਦੀ ਮਾਤਰਾ ਕਣਕ ਜਿਹੜੀ ਅਸੀਂ ਬਚਾਵਾਂਗੇ, ਕਿਉਂਕਿ ਜਿਹੜਾ ਇਹ ਕੰਮ ਲੰਮਾ ਚੱਲਣ ਵਾਲਾ, ਬਾਅਦ ਵਿੱਚ ਜਿਹੜੀਆਂ ਉੱਚੀਆਂ ਨੀਵੀਆਂ ਜ਼ਮੀਨਾਂ ਵੀ ਹੋਣੀਆਂ, ਜਦੋਂ ਜ਼ਮੀਨ ਉੱਚੀ ਨੀਵੀਂ ਹੋਣੀ ਆ, ਇਹ ਵੀ ਸੇਵਾ ਲੈ ਗਿਆ ਸੀ। ਜਦੋਂ ਕਿ ਜਿਹੜੀ ਉੱਚੀ ਨੀਵੀਂ ਜ਼ਮੀਨ ਹੋਣੀ, ਕਿੰਨੀ ਜਲਦੀ ਇਹ ਮਸਲਾ ਹੱਲ ਹੋਣ ਵਾਲਾ ਨਹੀਂ ਆ, 2-3 ਮਹੀਨੇ ਲੰਮਾ ਚੱਲਣਾ।
ਲੰਬੀ ਸੇਵਾ ਦੀ
ਸਾਡੀ ਜਥੇਬੰਦੀ ਵੱਲੋਂ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਸਰਦਾਰ ਡੱਲੇਵਾਲ ਸਾਹਿਬ ਵੱਲੋਂ ਅਸੀਂ ਜਿਹੜਾ ਡੀਜ਼ਲ ਵੀ ਇਕੱਠਾ ਕਰ ਰਹੇ ਹਾਂ, ਕਣਕ ਵੀ ਇਕੱਠੀ ਕਰ ਰਹੇ ਹਾਂ ਆਪਦੀ ਜਥੇਬੰਦੀ ਵੱਲੋਂ, ਲੋਕਾਂ ਵੱਲੋਂ, ਤੇ ਜਿਹੜਾ ਅਸੀਂ ਕੀ ਉਹਨੂੰ ਪੱਧਰੀ ਕਰਕੇ ਲੋਕਾਂ ਦੀ ਕਣਕ ਬਚਾਵਾਂਗੇ, ਡੀਏਪੀ ਲੈ ਕੇ ਦੇਵਾਂਗੇ। ਬਿਲਕੁਲ।
ਤੁਸੀਂ ਕਿੱਥੋਂ ਪਹੁੰਚੇ ਹੋ ਵੀਰੇ? ਵੱਖਰੇ ਲੈ ਕੇ ਆਏ ਸੀ?
ਸਾਡਾ ਪਿੰਡ ਕਰਾੜ ਵਾਲਾ ਜੀ, ਜ਼ਿਲ੍ਹਾ ਬਠਿੰਡਾ ਜੀ ਸਾਡਾ। ਅਸੀਂ ਅੱਜ ਸਵੇਰ ਦੇ ਆਏ ਪਏ ਬਾਈ ਵਰਗਿਆਂ ਕੋਲੇ ਜੀ, ਜਿੱਥੇ ਲੰਗਰ ਲਾਇਆ ਸੀ, ਉਹ ਸਾਰਾ ਪਿੰਡ ਘੇਰ ਕੇ ਗੁਰਦੁਆਰੇ ਦੇ ਵਿੱਚੋਂ ਰਾਸ਼ਨ ਚੱਕਣ ਨੂੰ ਤਿਆਰ ਹੋਇਆ ਪਰ ਸੀ। ਕਹਿੰਦੇ ਸਾਨੂੰ ਰਾਸ਼ਨ ਦਿਓ, ਨਹੀਂ ਕੁੱਟਣ ਪੈਂਦੇ ਆ ਬਈ ਸਾਰੇ ਇੱਧਰਲੇ ਪਿੰਡ ਵਾਲੇ। ਨਸ਼ਾ ਕੀਤਾ ਪਿਆ ਮੰਡੀਰ ਦਾ, ਕੁੱਟਣ ਨੂੰ ਪੈਂਦੀ ਹੈ ਕਿ ਬਹੁਤ ਬੁਰਾ ਹਾਲ ਆ। ਅਸੀਂ 40 45 ਜਾ ਕੇ ਉਹ ਜਾਣੇ ਹੋ ਕੇ ਮਸਾਂ ਟਰੈਕਟਰ ਟਰਾਲੀਆਂ ਲੈ ਕੇ ਆਏ ਆ, ਉਹ ਨਹੀਂ ਟਰੈਕਟਰ ਟਰਾਲੀਆਂ ਭੰਨਣ ਨੂੰ ਪੈਂਦੇ ਸੀ ਬਈ। ਇਹ ਨਾਲੇ ਤਾਂ ਇੱਕ ਮਦਦ ਕਰਦੇ ਆ, ਆਪਦਾ ਟਾਈਮ ਛੱਡ ਕੇ ਇਹ ਕੁੱਟਣ ਨੂੰ ਪੈਂਦੇ ਆ ਬਈ ਯਾਰ। ਸਾਡਾ
ਇਹ ਅੱਜ ਹੀ ਹੋਇਆ ਕਿ ਪਹਿਲਾਂ ਵੀ ਕਰਦੇ ਹੋ?
ਅੱਜ ਹੀ ਹੋਈ ਆ ਗੱਲ ਬਈ।
4-5 ਹਜ਼ਾਰ ਗੱਟਾ ਲੈ ਕੇ ਆਏ ਵਿਚਾਰੇ ਖਾਲੀ ਜੀ।
ਖਾਲੀ ਗੱਟੇ ਲੈ ਕੇ ਆਏ?
ਹਾਂ, ਖਾਲੀ ਗੱਟੇ ਲੈ ਕੇ ਆਏ ਜੀ ਅਸੀਂ ਤਾਂ।
ਰਸਤਾ ਵੀ ਹੈਗਾ ਸੀ ਹੋਰ।
ਹੋਰ ਸਾਡੇ ਪਿੰਡ ਜੀ ਇਕੱਠਾ ਕਰੀਨ ਗਾਹਾਂ ਨੂੰ ਅਸੀਂ ਤੇਲ ਲੈ ਕੇ ਆਵਾਂਗੇ ਨਾਲੇ, ਤੇ ਆਹ ਏਰੀਏ ਚ ਨਹੀਂ, ਮਾਝੇ 'ਚ ਜਾਵਾਂਗੇ ਜੀ ਉੱਧਰ ਹੀ।
ਜੇ ਫੀਡ ਉੱਥੇ ਹੈਗੀ ਸੀ ਤੇ ਉਹ ਫੀਡਾਂ ਦੇ ਵਿੱਚ ਸਾਨੂੰ
ਮਤਲਬ ਕੋਈ ਸ਼ਰਾਰਤੀ ਬੰਦੇ ਬਾਕੀਆਂ ਦਾ ਵੀ ਨੁਕਸਾਨ ਕਰਦੇ ਆ, ਇਹ ਕਾਰਨ
ਕਰਦੇ ਆ, ਬਹੁਤ ਨਜਾਇਜ਼ ਨੁਕਸਾਨ ਹੋਈ ਜਾਂਦਾ ਜੀ। ਜੇ ਹੁਣ ਹੁਣ ਸਾਡੇ ਪਿੰਡ ਦੇ, ਮਤਲਬ ਸਾਡੇ ਪਿੰਡ ਕੋਲੇ ਪੀਰਕੋਟ ਆ, ਉਹ ਮੁੰਡੇ ਆ ਗਏ 20 20 25 ਜਣੇ, ਤੇ ਆ ਪੀਰਕੋਟ ਵਾਲੇ ਆ ਗਏ, ਮਾਖਾ ਮਾਨਸਾ ਦੇ ਉਹ ਆ ਗਏ।
ਸਾਰੇ ਲੋਕ ਤਾਂ ਇੱਕੋ ਜਿਹੇ ਨੇ।
ਅਸੀਂ ਤਾਂ ਇਕੱਠੇ ਹੋ ਗਏ ਇੰਨੇ ਮੁੰਡੇ 40 50 ਸੀ ਆਪਦੇ ਪਿੰਡਾਂ ਪਿੰਡ ਦੇ ਨੇੜੇ, ਤਾਂ ਅਸੀਂ ਨਿਕਲੇ, ਨਹੀਂ ਸਾਨੂੰ ਚੁੰਬੜਦੇ ਨਹੀਂ, ਟਰੈਕਟਰ ਭੰਨਦੇ ਨਹੀਂ, ਟਰੈਕਟਰ ਖੋਹ ਲੈਂਦੇ ਸਾਡੇ ਉਹ। ਇੰਨਾ ਬੁਰਾ ਹਾਲ ਕਰੀ ਜਾਂਦੇ ਬਈ ਇਹ। ਰਾਸ਼ਨ
ਪੰਜ ਟਰਾਲੇ ਚਾਰ ਦੇ ਲੈ ਕੇ ਆਏ ਸੀ, ਸੁੱਕੀਆਂ ਕਿੱਟਾਂ ਲੈ ਕੇ ਆਏ ਸਾਰੀਆਂ ਵਰਤੋਂ ਵਾਲੀਆਂ, ਪੀਰਕੋਟ ਤੋਂ ਆਏ ਸੀ ਬਾਈ ਜੀ, ਤੇ ਉਹ ਖੋਹਣ ਨੂੰ ਪੈਂਦੇ, ਇਹੋ ਜਿਹਾ ਪਿੰਡ ਅਸੀਂ ਨਹੀਂ ਦੇਖਣਾ।
ਹੁਣ ਬਾਈ ਫਿਰ ਕੀ ਕਰੋਗੇ, ਵਾਪਸ ਲੈ ਕੇ ਜਾਓਗੇ ਸਾਰਾ ਕੁਝ?
ਵਾਪਸ ਲੈ ਕੇ ਜਾਵਾਂਗੇ। ਅਸੀਂ ਤਾਂ ਹੋਰ ਨੂੰ ਵੀ ਅਪੀਲ ਕਰਦੇ ਆ ਵੀ ਇਹ ਏਰੀਏ 'ਚ ਨਾ ਆਓ,
ਨਾ ਆਓ ਇੱਥੇ,
ਹੋਰ ਪਾਸੇ ਜਾਓ, ਪਰ ਇਹ ਏਰੀਏ 'ਚ ਨਾ ਆਓ ਬਸ।
ਜਿੱਥੇ ਜ਼ਰੂਰਤਮੰਦ ਆ ਉੱਥੇ ਜਾਓ। ਰਾਸ਼ਨ
ਆਉਣਾ ਤਾਂ ਚਾਹੀਦਾ ਹੈ, ਕਿਉਂਕਿ ਦੋ ਚਾਰ ਬੰਦਿਆਂ ਕਰਕੇ ਜੇ ਕੋਈ ਦੋ ਚਾਰ ਬੰਦੇ
ਸਾਰਿਆਂ ਦਾ ਇੱਥੇ ਹੀ ਹੈ।
ਅਸਲ ਗੱਲ ਇਹ ਆ, ਜਿਹੜੇ ਇਹ ਪਿੰਡ ਸੀ ਨਾ ਜੀ, ਇਹ ਪਿੰਡ ਦੇ ਪਾਣੀ ਦੇ ਵਿੱਚ ਨਹੀਂ ਮਾਰ ਪਈ। ਉਹ ਕਹਿੰਦੇ ਅਸੀਂ ਜਿਹੜੇ ਸਾਰੇ ਲੋਕ ਆਉਂਦੇ, ਇਹਨਾਂ ਦੀ ਸੋਚ ਇਹ ਹੁੰਦੀ ਹੈ ਜੇ ਜਿਹੜੇ ਲੋੜਵੰਦ ਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਘਰ ਪਹੁੰਚੇ। ਸੰਪਰਕ ਟੁੱਟਣ ਕਰਕੇ ਜਿਹੜਾ ਪਾਣੀ ਜ਼ਿਆਦਾ ਹੋਣ ਕਰਕੇ ਲੋਕ ਜਾ ਨਹੀਂ ਸਕਦੇ ਸੀਗੇ, ਪਰ ਇਹਨਾਂ ਨੇ, ਇਹ ਸਰਪੰਚਾਂ ਨੇ, ਸਰਕਾਰ ਨੇ ਦਬਾਅ ਬਣਾਇਆ ਵੀ ਸਾਰਾ ਕੁਝ ਸਾਨੂੰ ਇੱਥੇ ਦਿਓ, ਪਰ ਸਾਡੇ ਜਥੇਬੰਦੀ ਅਸੀਂ ਤਾਂ ਜਾਵਾਂਗੇ।
ਜੇ ਬਾਈ ਜੀ ਦੋ ਚਾਰ ਸ਼ਰਾਰਤੀ ਅਨਸਰ ਹੈ ਤਾਂ ਪਿੰਡ ਦੀ ਪੰਚਾਇਤ ਜਾਂ ਮੋਹਤਬਰ ਬੰਦੇ ਉਹਨਾਂ ਨੂੰ ਹਟਾਉਣ ਜਾਂ ਰੋਕਣ ਕੋਸ਼ਿਸ਼ ਕਰਨ, ਫਿਰ ਸਾਰੇ
ਇਹ ਜਿੰਨੇ ਪਿੱਛੇ ਆਹ ਟਰਾਲੇ ਆ ਗਏ, ਇਹਨਾਂ ਨੂੰ ਬਾਈ ਇਹ ਵਾਪਸ ਜਾਣਗੇ? ਹੁਣ ਤੁਸੀਂ ਵਾਪਸ
ਹਾਂ, ਵਾਪਸ ਜਾਣਗੇ।
ਕਿੱਥੋਂ ਆਏ ਆ ਬਾਈ?
ਫਰੀਦਕੋਟ ਤੋਂ, ਦੀਪ ਸਿੰਘ ਵਾਲਾ ਪਿੰਡ ਆ ਜੀ।
ਤੁਹਾਡੇ ਨਾਲ ਵੀ ਹੋਇਆ ਇਹ?
ਬਿਲਕੁਲ ਜੀ, ਅਸੀਂ ਪਸ਼ੂਆਂ ਦਾ ਚਾਰਾ ਲੈ ਕੇ ਆਏ ਸੀ ਇੱਥੇ ਚਾਰ, ਹਜ਼ਾਰਾ ਸਿੰਘ ਵਾਲਾ ਪਿੰਡ ਆ, ਜਿੱਥੇ ਉਹ ਅਗਲੇ ਪਿੰਡ ਖਰਾਬ ਹੋਏ ਜਿੱਥੇ ਪਹੁੰਚਾਉਣਾ। ਇਹ ਪਿੰਡ ਕੀ ਆ, ਲੜ ਕੇ ਕਹਿੰਦਾ ਵੀ ਸਾਨੂੰ ਦਿੱਤੀ ਆ ਉਹ ਸਾਰਾ ਕੁਝ। ਜਿਹੜਾ ਵੀ ਕੋਈ ਵੀਰ ਜਾਂਦਾ ਟਰਾਲੀ ਵਾਲਾ, ਉਹਨੂੰ ਖੋਹਣ ਨੂੰ ਪੈਂਦੇ, ਲੜਦੇ ਆ। ਜਿਹੜੇ ਮੁੰਡਿਆਂ ਨੇ ਤੋਂ ਲਾਗੇ ਦੇ ਪਿੰਡਾਂ ਨਾਲ ਲੰਗਰ ਲਾਇਆ ਸੀ, ਅਸੀਂ ਵੀ ਆਏ ਸੀ ਸੇਵਾ ਕਰਨ, ਸਾਰਿਆਂ ਨੂੰ ਉਹਨਾਂ ਨੇ ਲੜ ਕੇ ਕੱਢਿਆ। ਆਉਣ ਲੱਗਿਆਂ ਦੀਆਂ ਨਜਾਇਜ਼ ਵੀਡੀਓ ਬਣਾਈਆਂ ਵੀ ਰਾਸ਼ਨ ਲੈ ਚੱਲੇ। ਵੇਖੋ, ਇਹ ਪਿੰਡਾਂ ਚੋਂ ਲੋਕਾਂ ਨੇ ਆਪਦੀ ਪਰਸਨਲ ਪ੍ਰਾਪਰਟੀ ਚੋਂ ਇਕੱਠਾ ਕਰਕੇ ਦਿੱਤਾ।
ਆਪਾਂ ਦਿਖਾ ਦਿੰਨੇ ਆ, ਤੁਹਾਡਾ ਰਾਸ਼ਨ ਦਿਖਾਉਣੇ ਆ, ਆਜੋ ਆਓ ਆਪਾਂ ਟਰਾਲੀਆਂ ਹੀ ਦਿਖਾਉਣੇ ਆ,
ਹਾਂ ਹਾਂ, ਲੋਕਾਂ ਨੇ ਆਪਦੀ ਪਰਸਨਲ ਪ੍ਰਾਪਰਟੀ ਚੋਂ ਕਰਕੇ।
ਓਏ ਹੈਪੀ,
ਆਪਾਂ ਟਰਾਲੀਆਂ ਦਿਖਾਉਣੇ ਆ ਤੁਹਾਡੀਆਂ।
ਹਾਂਜੀ, ਆਪਣੀਆਂ ਟਰਾਲੀਆਂ ਕਿੱਥੇ ਆ?
ਇਹ ਸਾਰੀਆਂ ਟਰਾਲੀਆਂ ਤੁਹਾਡੀਆਂ ਖੜੀਆਂ ਹੋਈਆਂ,
ਨਹੀਂ, ਇਹ ਮਾਨਸਾ ਤੋਂ ਆਏ ਜੀ, ਅਸੀਂ ਇਹਨਾਂ ਨੂੰ ਮੋੜਦੇ ਪਏ ਆ।
ਇਹ ਮਾਨਸੇ ਤੋਂ ਆਏ ਆ, ਮੋੜਦੇ ਪਏ ਹੋ ਤੁਸੀਂ।
ਇਹ ਮੁੜਦੇ ਆਪ ਮੁੜਦੇ ਪਏ, ਅਸੀਂ ਨਹੀਂ ਮੋੜ ਰਹੇ।
ਹਾਂ, ਮੋੜਦੇ ਪਏ।
ਆਪਣੀਆਂ ਟਰਾਲੀਆਂ ਦੇ ਖੋਲੋ।
ਮਤਲਬ ਤੁਸੀਂ ਸਿਚੁਏਸ਼ਨ ਦੱਸਤੀ ਇਹਨਾਂ ਨੂੰ ਕਿ ਇਹ ਆ। ਕੀ ਲੈ ਕੇ ਆਏ ਹੋ ਬਾਈ ਜੀ ਤੁਸੀਂ?
ਬਈ ਖਾਣ ਪੀਣ ਦਾ ਸਮਾਨ ਲੈ ਕੇ ਆਏ, ਰਾਸ਼ਨ ਲੈ ਕੇ ਆਏ ਵੀਰੇ।
ਇਹ ਬਾਈ ਕਹਿੰਦੇ ਅੱਗੇ ਧੱਕਾ ਮੁੱਕੀ ਹੁੰਦੀ ਆ, ਹੁਣ ਤੁਹਾਡਾ ਕੀ ਡਿਸੀਜਨ ਆ ਫਿਰ ਅੱਗੇ?
ਫਿਰ ਬਾਈਆਂ ਦੀ ਮੰਨਣੀ ਪਊ, ਜਦੋਂ ਗਾਹਾਂ ਗਲਤ ਹੋ ਜਾਂਦਾ ਕੰਮ, ਫਿਰ ਅਸੀਂ ਵੀ ਤੇ ਰੁਕਾਂਗੇ ਵੀ। ਇਹ ਤਾਂ ਚਾਰ।
ਸਾਰਿਆਂ ਨੂੰ ਇੱਕ ਬੇਨਤੀ ਆ, ਜਿੰਨੇ ਵੀ ਇੱਥੇ ਆਉਣਾ, ਪਹਿਲਾਂ ਇੱਕ ਕਾਰ ਲੈ ਕੇ ਆਵੇ, ਇੱਥੋਂ ਦੀ ਸਿਚੁਏਸ਼ਨ ਵੇਖੇ, ਲੋੜ ਹੈਗੀ ਆ ਤੇ ਆਵੇ, ਨਹੀਂ ਤਾਂ ਨਾ ਆਵੇ।
ਬਿਲਕੁਲ, ਆਓ ਆਪਾਂ ਤੁਹਾਡੀਆਂ ਟਰਾਲੀਆਂ ਦੇ ਵਿੱਚ ਜਿੰਨਾ ਵੀ ਸਮਾਨ ਪਿਆ ਉਹ ਸਾਰਾ ਅਸੀਂ ਦਿਖਾ ਦਈਏ।
ਉਹ ਇੱਕ ਪਿੰਡ ਦਾ ਸੰਪਰਕ ਟੁੱਟ ਗਿਆ ਨਾ, ਉਧਰ ਜਾਣ
ਆਹ ਦੇਖੋ ਨਾ, ਆਹ ਟਰਾਲੀ ਹੈ ਜਿਹਦੇ ਨਾਲ ਹੁਣੇ ਵੀਰ ਨਾਲ ਗੱਲ ਕਰਕੇ ਆਏ ਆ, ਇਹਦੇ ਵਿੱਚ ਸਾਰਾ ਸਮਾਨ ਹੈ। ਤੇ ਉਹ ਕਹਿੰਦੇ ਕਿ ਭਾਈ ਜੇ ਅੱਗੇ ਇਹ ਜਿਹਾ ਕੁਝ ਹੋ ਰਿਹਾ ਹੈ ਤਾਂ ਫਿਰ ਉਹ ਕਹਿੰਦੇ ਕਿ ਸਾਨੂੰ ਮਜਬੂਰੀ ਹੋਊਗੀ ਕਿ ਅਸੀਂ ਵਾਪਸ ਮੁੜਾਂਗੇ।
ਉਹ ਸੰਪਰਕ ਟੁੱਟ ਗਿਆ ਨਾ, ਇੱਕ ਪਿੰਡ ਤੋਂ ਜਾਣ ਨਹੀਂ ਦਿੰਦੇ ਬਾਈ ਉਹ ਅੱਗੇ।
ਕਿਵੇਂ
ਇੱਕ ਪਿੰਡ ਦਾ ਸੰਪਰਕ ਟੁੱਟ ਗਿਆ ਨਾ, ਇਸ ਲਈ ਉਹ ਅੱਗੇ ਜਾਣ ਨਹੀਂ ਦਿੰਦੇ, ਕਹਿੰਦੇ ਸਾਡੇ ਪਿੰਡ ਹੀ ਰਾਸ਼ਨ ਦੇ ਕੇ ਜਾਣਾ।
ਵੀ ਇੱਥੇ ਸਾਰਾ ਡੰਪ ਕਰ ਦਿਓ।
ਅੱਛਾ ਹਾਂ, ਅਸੀਂ ਜਾ ਕੇ ਆਏ ਹਾਂ, ਅਸੀਂ ਉਹ ਫੌਜ ਦੀ ਸਾਈਡ ਜਾ ਕੇ ਆਏ ਹਾਂ।
ਧੱਕੇ ਨਾਲ ਡੰਪ ਕਰਾਉਂਦੇ ਨੇ। ਇਹ ਡਾਲੇ ਖੋਲ, ਅਗਲੇ ਵੀ ਖੋਲ।
ਆਹ ਦੇਖੋ ਸਾਰਾ ਕੁਝ ਰਸੋਈ ਦਾ ਸਮਾਨ ਹੈ, ਸਾਰਾ ਕੁਝ, ਇੱਥੋਂ ਤੱਕ ਕਿ ਪਿਆਜ਼, ਆਲੂ ਔਰ ਅਚਾਰ ਵਗੈਰਾ।
ਸਾਰਾ ਕੁਝ ਲੇਡੀਜ਼ ਸਮਾਨ ਵਗੈਰਾ ਵੀ ਸਾਡੇ।
ਦੇਖੋ ਕਿੰਨਾ ਬੰਦਾ ਮਿਹਨਤ ਕਰਦਾ ਇਹ ਸਾਰਾ ਕੁਝ ਇਕੱਠਾ ਕਰਨ ਲਈ। ਆਹ ਦੇਖੋ। ਅੱਛਾ, ਇਹ ਸਮਾਨ ਉਹ ਕਹਿੰਦੇ ਆ ਕਿ ਤੁਸੀਂ ਉਹਨਾਂ ਦਾ ਚੱਕ ਕੇ ਲੈ ਆਏ।
ਹਾਂਜੀ ਹਾਂਜੀ, ਸਾਡੇ ਤੇ ਐਲੀਗੇਸ਼ਨ ਲਾਇਆ ਤੁਸੀਂ ਸਾਡਾ ਸਮਾਨ ਚੁੱਕ ਕੇ ਚੱਲੇ ਜੇ। ਗਲਤ ਵੀਡੀਓ ਸਾਡੀਆਂ ਬਣਾਈਆਂ, ਸਾਡੀਆਂ ਕੀ ਜਥੇਬੰਦੀ ਦੀਆਂ ਬੈਠਿਆਂ ਦੀਆਂ।
ਚਲੋ ਜੇ ਇਹ ਗੱਲ ਵੀ ਆ ਤਾਂ ਲੱਦਣ ਤੇ ਮੇਰਾ ਖਿਆਲ ਤੇ 2-3 ਘੰਟੇ ਲੱਗਦੇ ਹੋਣਗੇ।
ਹਾਂਜੀ ਹਾਂਜੀ, 2-3 ਘੰਟੇ ਲੱਗ ਗਏ।
2-3 ਘੰਟੇ ਦਾ ਮਤਲਬ ਕਹਿੰਦੇ ਕਿ ਤੁਸੀਂ ਚੋਰੀ ਕਰੀ ਗਏ।
ਹਾਂ, ਚੋਰੀ ਕਰੀ ਗਏ। ਵੇਖੋ ਵੀ ਇੱਕ ਚੋਰੀ 3 ਘੰਟੇ ਕੋਈ ਚੋਰੀ ਚੱਲ ਰਹੀ ਹੁੰਦੀ ਇੱਕ ਪਿੰਡ ਦੇ ਵਿੱਚ।
ਹਾਂ ਬਿਲਕੁਲ ਠੀਕ ਹੈ।
ਆਜੋ ਭਾਈ, ਆਹ ਦਰਵਾਜ਼ਾ ਬੰਦ
ਤਾਂ ਅਗਲੀਆਂ ਟਰਾਲੀਆਂ ਆਹ ਦੇਖੋ, ਟਰਾਲੇ ਭਰੇ ਹੋਏ ਨੇ ਇਹ ਮੁਕੰਮਲ ਤਰੀਕੇ ਨਾਲ। ਕਿੰਨੀ ਮਿਹਨਤ ਕੀਤੀ ਹੋਣੀ ਆ, ਕਿੰਨੀ ਸ਼ਰਧਾ ਦੇ ਨਾਲ ਹੋਏਗਾ, ਪਰ ਕੁਝ ਲੋਕਾਂ ਕਰਕੇ ਜੇਕਰ ਅਜਿਹਾ ਹੁੰਦਾ ਤਾਂ ਇਹ ਨੁਕਸਾਨ ਵਾਲੀ ਗੱਲ ਹੈ। ਮੁੰਡੇ ਕਹਿੰਦੇ ਕਿ ਅਸੀਂ ਇੱਧਰ ਨਹੀਂ ਆਉਣਾ, ਅਸੀਂ ਮਾਝੇ ਵਾਲੇ ਪਾਸੇ ਜਾ ਵੜਾਂਗੇ। ਫਿਰ ਗੱਲ ਇਹ ਹੋ ਜਾਂਦੀ ਹੈ ਕਿ ਸੇਵਾ ਨਹੀਂ ਪਹੁੰਚਦੀ। ਸੇਵਾ ਤਾਂ ਪਹੁੰਚਦੀ ਹੈ, ਪਰ ਸਾਨੂੰ ਉਹਨਾਂ ਦੇ ਨਾਲ ਟਰੀਟਮੈਂਟ ਉਹਨਾਂ ਨੂੰ ਚੰਗਾ ਦੇਣਾ ਚਾਹੀਦਾ ਕਿ ਲੋਕ ਦੂਰੋਂ ਆਏ ਆ। ਆਹ ਦੇਖੋ, ਇਹ ਸਾਰਾ ਸੁੱਕਾ ਰਾਸ਼ਨ ਹੈ, ਇਹ ਭੁੱਜੇ ਹੋਏ ਛੋਲੇ ਆ, ਇਹਨਾਂ ਦੇ ਵਿੱਚ ਹੋਰ ਤਮਾਮ ਚੀਜ਼ਾਂ ਜਿਹੜੀਆਂ ਰਸੋਈ ਦੇ ਵਿੱਚ ਵਰਤਣ ਵਾਲੀਆਂ। ਆਹ ਦੇਖੋ ਇੱਕ ਟਰਾਲਾ ਇਹ ਭਰਿਆ ਹੋਇਆ, ਇਹ ਸਾਰਾ ਸਮਾਨ ਇਹ ਨੌਜਵਾਨ।
ਜਿੰਨਾ ਵੀ ਉਹਨਾਂ ਨੂੰ ਸਮਾਨ ਦਿੱਤਾ, ਹਰੇਕ ਸਮਾਨ ਦੀ ਪਰਚੀ ਵੀ ਦਿੱਤੀ ਹੈ।
ਇੱਕ ਟਰਾਲੀ ਪਈ ਅੱਗੇ ਆ।
ਠੀਕ ਹੈ,
ਇਹ ਪ੍ਰੂਫ ਦੇ ਤੌਰ ਤੇ ਆ ਵੀ ਅਸੀਂ ਹਾਂ ਉਹਨਾਂ ਨੂੰ ਰਾਸ਼ਨ ਵੰਡਿਆ।
ਉਹਨੂੰ ਬਕਾਇਦਾ ਪਰਚੀ ਦਿੱਤੀ ਜਾਂਦੀ ਹੈ ਜੀ।
ਰਾਸ਼ਨ ਜਿਹਨੂੰ ਵੰਡਿਆ ਜਾਂਦਾ,
ਜਿਹਨੂੰ ਵੰਡਿਆ ਜਾਂਦਾ, ਕੋਈ ਵੀ ਲੈ ਕੇ ਆਉਂਦਾ ਉਹਨੂੰ ਵੀ ਉਹਦੀ ਪਰਚੀ ਦਿੱਤੀ ਜਾਂਦੀ ਹੈ।
ਜੇ ਕੋਈ ਸੇਵਾ ਕਰਦਾ, ਅਸੀਂ ਉਹਦੀ ਪਰਚੀ ਕੱਟਦੇ ਆਂ ਉਹਦੀ ਪਰਚੀ ਦੀ।
ਕੋਈ ਸੇਵਾ ਕਰਦਾ ਉਹਨੂੰ ਅਸੀਂ ਉਹਦੀ ਜਥੇਬੰਦੀ ਵੱਲੋਂ ਪਰਚੀ ਦਿੰਦੇ ਆ, ਕੋਈ ਵੀ ਇੱਥੇ ਆਉਂਦਾ ਆ ਤਾਂ।
ਠੀਕ ਹੈ। ਇਸ ਬੰਦੇ ਨੇ ਸੇਵਾ ਕੀਤੀ।
ਚਾਰ ਦੀ ਲੈ ਕੇ ਆਇਆ, ਜੋ ਰਸਤ ਲੈ ਕੇ ਆਇਆ, ਟਰਾਲੀ ਚਾਰ ਹੈ, ਚਾਹੇ ਕੋਈ ਰਾਸ਼ਨ ਹੈ, ਸੁੱਕਾ ਕੁਛ ਵੀ ਹੈ, ਖਾਲਾ ਫੀਡ ਹੈ, ਉਹਦੀ ਪਰਚੀ ਦਿੱਤੀ ਜਾਂਦੀ ਹੈ ਉਸ ਪਿੰਡ ਨੂੰ।
ਹਾਂ।
ਇਹਦੇ ਵਿੱਚ ਕੀ ਆ ਬਾਈ?
ਤੇ ਇਹਦੇ ਵਿੱਚ
ਹੈ
ਇਹ ਤਾਂ ਕੋਈ ਸਮਾਨ ਆ, ਕੋਈ ਪਾਣੀ ਵਾਲੀਆਂ ਨੇ, ਕੋਈ ਪਾਣੀ ਆ, ਕੋਈ ਸਮਾਨ ਹੈ, ਕੁਝ ਆਲੂ ਪਿਆਜ਼।
ਜਿਹੜਾ ਜੇ ਮੌਕੇ ਤੇ ਲੰਗਰ ਤਿਆਰ ਕਰਨਾ।
ਹਾਂਜੀ, ਲੰਗਰ ਤਿਆਰ ਕਰਨ ਵਾਲਾ ਸਮਾਨ ਹੈ ਇਹਦੇ 'ਚ।
ਦੇਖੋ ਕਿ ਇਹਦੇ 'ਚ ਸੇਵਾ ਭਾਵਨਾ ਹੈ। ਦੇਖੋ, ਅਸੀਂ ਤੁਹਾਡੇ ਤੱਕ ਬਹੁਤ ਇਹੋ ਜਿਹੀਆਂ ਵੀਡੀਓ ਪਹੁੰਚਾਈਆਂ ਨੇ ਕਿ ਅੱਜ ਅਸੀਂ ਗਏ ਆ ਫਾਜ਼ਿਲਕਾ। ਫਾਜ਼ਿਲਕਾ ਦੇ ਵਿੱਚ ਇੱਕ ਪਿੰਡ ਦੇ ਵਿੱਚ ਅਸੀਂ ਪ੍ਰਸ਼ਾਦਾ ਵੰਡਣ ਗਏ। ਉਹਨਾਂ ਨੇ ਅੱਗੋਂ ਆਪਣੀਆਂ ਮੱਝਾਂ ਚੋਈਆਂ ਹੋਈਆਂ ਸੀ, ਡਰਮ ਦੁੱਧ ਦਾ ਭਰ ਕੇ ਰੱਖੀ ਬੈਠੇ ਸੀ। ਉਹਨਾਂ ਨੇ ਸਗੋਂ ਦੁੱਧ ਦਾ ਡਰਮ ਉਸ ਬੇੜੀ ਦੇ ਵਿੱਚ ਧਰਿਆ, ਨਾਲ ਤਿੰਨ ਚਾਰ ਬੋਰੀਆਂ ਆਲੂਆਂ ਦੀਆਂ ਧਰਤੀਆਂ। ਇਹ ਤਾਂ ਹੋਇਆ ਨਾ ਟਰੀਟਮੈਂਟ ਕਿ ਤੁਹਾਡੀ ਸੇਵਾ ਦੇ ਵਾਸਤੇ ਜੇਕਰ ਕੋਈ ਆ ਰਿਹਾ ਤਾਂ ਤੁਸੀਂ ਉਹਨਾਂ ਵਾਸਤੇ ਮੁਹੱਬਤ ਵੰਡੋ, ਉਹਨਾਂ ਨੂੰ ਪਿਆਰ ਦਿਓ ਅੱਗੋਂ ਕਿ ਠੀਕ ਹੈ, ਤੁਸੀਂ ਸਾਡੀ ਸੇਵਾ ਕਰਨ ਵਾਸਤੇ ਆਏ ਹੋ ਕਿਉਂਕਿ ਅਸੀਂ ਬਿਪਤਾ ਦੇ ਵਿੱਚ ਆ। ਪਰ ਇੱਧਰ ਟਰੀਟਮੈਂਟ ਇਹ ਮੁੰਡੇ ਕਹਿ ਰਹੇ ਆ ਕਿ ਸਾਨੂੰ ਗਲਤ ਮਿਲਿਆ, ਸਗੋਂ ਲੋਕ ਗਲ ਪੈਂਦੇ ਆ। ਇਹ ਇਸ ਚੀਜ਼ ਦੇ ਨਾਲ ਉਹਨਾਂ ਲੋਕਾਂ ਦਾ ਨੁਕਸਾਨ ਹੁੰਦਾ ਜਿਹੜੇ ਅਸਲ ਦੇ ਵਿੱਚ ਲੋੜਵੰਦ ਆ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਹੜੇ ਜ਼ਰੂਰਤ
ਜਿਹੜੇ ਡੁੱਬੇ ਨੇ ਯਾਰ, ਜਿਹੜੇ
ਗੱਲ ਤਾਂ ਉਹੀ ਆ ਨਾ ਜੀ, ਪਿੰਡਾਂ ਦੇ ਵਿੱਚੋਂ ਲੋਕ ਰਾਸ਼ਨ ਕੋਈ ਵੀ ਰਸਤੇ 'ਚ ਪੈਸੇ ਦੇ ਕੇ ਭੇਜਦੇ ਆ ਵੀ ਜਾਓ ਜਿੱਥੇ ਪਾਣੀ ਬਿਪਤਾ ਪਈ ਉੱਥੇ ਜਾ ਕੇ ਸੇਵਾ ਕਰੋ, ਠੀਕ ਆ। ਸਾਰੇ ਪਿੰਡਾਂ 'ਚੋਂ ਇਕੱਠਾ ਹੋ ਕੇ ਆਉਂਦਾ ਪਿਆ। ਇੱਥੋਂ ਹੁਣ ਜਦੋਂ ਮੁੰਡਿਆਂ ਨੇ ਸਾਡਿਆਂ ਨੇ ਸਾਰੀ ਟੀਮ ਨੇ ਇਹ ਸਮਾਨ ਚੁੱਕਿਆ, ਉਹ ਕੀ ਕਹਿੰਦੇ ਵੀ ਸਾਡਾ ਸਮਾਨ ਚੁੱਕ ਕੇ ਗਲਤ ਵੀਡੀਓ ਬਣਾਈਆਂ। ਵੇਖੋ, ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਸੀ, ਇਹ ਪਿੰਡਾਂ ਵੱਲੋਂ ਆਇਆ ਦਾਨ ਫੰਡ ਸਭ ਕੁਝ ਸੀਗਾ, ਠੀਕ ਆ। ਇੱਥੇ ਮੁੰਡੇ ਆ, ਇਹ ਮਾਨਸਾ ਤੋਂ ਆਏ ਆ ਗੱਟੇ ਲੈ ਕੇ, ਸਪੈਸ਼ਲ 10,000 ਗੱਟਾ ਲੈ ਕੇ ਆਏ ਆ। ਇਹਨਾਂ ਦੀ ਗੱਡੀ ਦੇ ਲਾਗੇ ਹੋਏ ਪਹਿਲਾਂ ਭੱਜ ਕੇ ਵੀ ਕੀ ਆ। ਜਦੋਂ ਇਹਨਾਂ ਤੋਂ ਪੁੱਛਿਆ ਕੀ ਹੈ, ਕਹਿੰਦੇ ਸਾਡੇ ਕੋਲੇ ਗੱਟੇ ਆ, ਕੋਈ ਗੱਡੀ ਦੇ ਨਹੀਂ ਲਾਗੇ ਆਇਆ। ਇੰਨੇ ਲੋਕ ਆਪਦੇ ਘਰ, ਦੁਨੀਆ ਦੇ ਤਾਂ ਬਿਪਤਾ ਪਈ ਹੋਈ ਆ, ਲੋਕਾਂ ਨੂੰ ਰਾਸ਼ਨ ਘਰੇ ਢੋਣ ਦੀ ਪਈ ਆ।
ਉਹਨਾਂ ਦਾ ਕੰਮ ਨਹੀਂ ਸੀ ਉਹਨਾਂ।
ਪਰ ਅਸੀਂ ਇਹ ਗੱਲ ਕਹਿੰਦੇ ਆ, ਜੇ ਕੁਦਰਤ ਨੇ ਅੱਗੇ ਦਾਣੇ ਜਿਹੜੇ ਆਪਣੇ ਖਾਣ ਜੋਗੇ ਘਰੇ ਨਹੀਂ ਛੱਡੇ, ਜਿਹੜੇ ਹੁਣ ਬੈਗ ਲੋਕ ਵੰਡਦੇ ਪਏ ਆ, ਤੇ ਰਹਿਣੇ ਇਹ ਵੀ ਨਹੀਂ ਜੇ ਕੁਦਰਤ ਆਪਦੀ ਆਈ ਤੇ ਆ ਗਈ। ਤੇ ਆਪਾਂ ਨੂੰ ਸ਼ਰਮ ਕਰਨੀ ਚਾਹੀਦੀ ਇਹਨਾਂ ਗੱਲਾਂ ਤੇ, ਲੋਕਾਂ ਦਾ ਸਾਥ ਦੇਣਾ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ, ਸਾਂਝ ਵਰਤ ਕੇ ਮਿਲਣਾ ਚਾਹੀਦਾ। ਹੁਣ ਇਹ ਸਮਾਂ ਹੀ ਐਵੇਂ ਦਾ ਕਿ ਰਲ ਮਿਲ ਕੇ ਚੱਲਣਾ। ਲੋਕੀ ਤਾਂ ਇੱਥੇ ਰਾਸ਼ਨ ਢੋਣ ਤੇ ਹੋ ਗਏ ਆ, ਉੱਤੋਂ ਇਹਨਾਂ ਮੁੰਡਿਆਂ ਨੂੰ 4 ਦਿਨ ਹੋ ਗਏ ਲੰਗਰ ਲਾਏ ਨੂੰ, ਠੀਕ ਆ। ਇਹ ਉੱਥੋਂ ਲੈ ਕੇ ਕੀ ਨਿਕਲੇ ਆ, ਲੜਾਈ ਮਕਾਲ ਗਾਲਾਂ।
ਆਪਦਾ ਘਰ ਦਾ ਕੰਮ ਸਾਰਾ ਛੱਡੀ ਬੈਠੇ, ਸਾਰਾ ਕੰਮ ਘਰ ਦਾ ਮੁੰਡੇ ਛੱਡੀ, ਭਤੀਜੇ ਨੇ ਮੇਰੇ, ਘਰ ਦਾ ਕੰਮ ਛੱਡੀ ਬੈਠੇ ਆਪਦੀ ਸਾਡੀ
ਹਾਂ, ਜ਼ਮੀਨਾਂ ਇਹਨਾਂ ਦੀਆਂ ਵੀ ਡੁੱਬੀਆਂ ਹੋਈਆਂ,
ਬਾਈ, ਸਮਾਨ ਇਕੱਠਾ ਕਰਨ ਦੇ ਕਿੰਨੇ ਦਿਨ ਲੱਗੇ ਆ ਤੁਹਾਨੂੰ?
ਸਾਨੂੰ ਬਥੇਰਾ ਘੱਟ ਤੋਂ ਘੱਟ 5-7 ਦਿਨ ਤਾਂ ਲੱਗ ਗਏ ਨੇ। ਆਪਦੇ ਸਾਡੇ ਝੋਨੇ ਪਾਣੀ ਆ, ਸਪਰੇਅ ਕਰਨ ਵਾਲੀ ਇੱਥੇ ਹੀ ਬੈਠੇ, ਸਾਰਾ ਟੱਬਰ ਅਸੀਂ ਇੱਥੇ ਬੈਠੇ ਹੋਏ ਆ।
ਸਾਡੀਆਂ ਆਪਣੀਆਂ ਜ਼ਮੀਨਾਂ ਡੁੱਬੀਆਂ ਪਈਆਂ।
ਸਾਡੇ ਆਪਦੇ ਝੋਨਾ ਡੁੱਬਿਆ ਪਿਆ
ਆਪਦੀਆਂ ਪੈਲੀਆਂ 'ਚ ਪਾਣੀ ਆ ਇਹਨਾਂ ਦੀਆਂ 'ਚ, ਇੱਥੇ ਆਣ ਕੇ ਸੇਵਾ ਕਰਨ ਡਏ ਆ।
ਤੇ ਅਸੀਂ ਇੱਥੇ ਬੈਠੇ ਹੋਏ ਆ।
ਕਿਹੜੇ ਏਰੀਏ 'ਚ?
ਆਪਣੇ ਮਮਦੋਟ ਤੋਂ।
ਉਧਰ ਵੀ ਤੁਹਾਡੀਆਂ ਪੈਲੀਆਂ ਦੇ ਵਿੱਚ
ਬੰਨ ਦੇ ਨਾਲ ਸਾਰੀਆਂ ਦੇ ਅੰਦਰ ਪਾਣੀ, ਸਾਰਾ ਪਾਣੀ ਵੜਿਆ, ਡੁੱਬਿਆ ਪਿਆ।
ਪਾਣੀ ਭਰਿਆ, ਪਰ ਤੁਸੀਂ ਸੇਵਾ ਲੈ ਕੇ ਆਏ।
ਸੇਵਾ ਲੈ ਕੇ ਆਏ ਆ।
ਯਾਰ, ਕੀ ਕੀਤਾ ਜਾਊਗਾ ਇਹੋ ਜਿਹੇ ਲੋਕਾਂ ਦਾ?
ਅਸੀਂ ਰਿਸਕ ਲੈ ਕੇ 10-10 ਲੱਖ ਦੇ ਟਰੈਕਟਰ ਇਹਨਾਂ ਬਦਲੇ ਪਾਣੀ 'ਚ ਡੋਬਦੇ ਫਿਰਦੇ ਆ।
ਡੁੱਬਦੇ ਫਿਰਨੇ ਆ।
ਜਾ ਕੇ ਪੁੱਛੋ ਉੱਥੇ, ਸਾਡੇ ਕੋਲ ਵੀਡੀਓ ਪਈਆਂ, ਤੁਹਾਨੂੰ ਵਿਖਾਵਾਂਗੇ ਵੀ ਅਸੀਂ ਰਿਸਕ ਲੈ ਕੇ ਪਾਣੀ 'ਚ ਇਹਨਾਂ ਦੇ ਮਗਰ ਤੁਰੇ ਫਿਰਦੇ ਆ, ਰਾਸ਼ਨ ਲੈ ਕੇ ਵੀ ਪ੍ਰਸ਼ਾਦਾ ਲੈ ਕੇ, ਇਹ ਅੱਗੋਂ ਉਲਟਾ ਸਾਡੇ ਗਲ ਪੈਣ ਡਏ ਨੇ।
ਇਹ ਸਾਨੂੰ ਅੱਗੋਂ ਮਾੜਾ ਬੋਲਦੇ ਨੇ।
ਬਾਈ, ਇਸੇ ਕਰਕੇ ਨਾ ਬਹੁਤ ਸਾਰੀਆਂ ਵੀਡੀਓ ਲੋਕ ਬਣਾ ਰਹੇ ਆ, ਬਹੁਤ ਸਾਰੀਆਂ ਵੀਡੀਓ ਲੋਕ ਬਣਾ ਰਹੇ ਆ ਕਿ ਹੁਣ ਸਾਨੂੰ ਰੁਕ
ਕੀ ਕਰਾਂਗੇ ਲੋਕਾਂ ਦਾ ਅਸੀਂ? ਹਾਂ।
ਤੱਕ ਕੇ ਕੱਲ ਮੇਰਾ ਪੁੱਤਰਾ, ਅੱਜ ਮੇਰਾ ਦੋਹਤਰਾ ਆਇਆ।
ਜਾਣਾ ਚਾਹੀਦਾ।
ਵੇਖੋ ਜੁੱਤੀਆਂ ਸਾਡੀਆਂ ਏਡੇ ਏਡੇ ਪਾਣੀ 'ਚ ਲੰਘ ਕੇ ਇਹਨਾਂ ਦਾ ਜਾ ਕੇ ਪਤਾ ਲਿਆ।
ਇਹ ਬੱਚਾ ਨਾਲ ਤੁਹਾਡੇ?
ਇਹ ਇੱਥੋਂ ਦਾ ਹੀ ਹੋਣਾ, ਸਾਡੇ ਨਹੀਂ ਗਾ। ਸਾਡੇ ਚਲੇ ਗਏ ਵਾਪਸ, ਗੱਡੀ ਤੇ ਹੁਣ ਗਏ ਨੇ। ਹਾਂ, ਆ ਇੱਥੇ ਮੁੰਡਾ ਸਾਡਾ
ਆਹ ਦੇਖੋ, ਆਹ ਮੁੰਡੇ ਸੇਵਾ ਲੈ ਕੇ ਆ ਰਹੇ ਆ, ਇਹਨਾਂ ਨੂੰ ਮੋੜ ਰਹੇ ਆ, ਰੋਕਤਾ, ਆਹ ਰੋਕ ਰਹੇ ਆ ਇਹਨਾਂ ਨੂੰ।
ਮੈਂ ਨਾ
ਆਹ ਦੇਖੋ,
ਜਾਓ, ਜਾਣ ਦੋ, ਜਾਣ ਜਾਣ ਦਿਓ।
ਆਹ ਦੇਖੋ ਕਿ ਜਿਹੜੇ ਨੌਜਵਾਨ ਇੱਥੇ ਖੜੇ ਆ, ਉਹ ਇਹਨਾਂ ਨੂੰ ਰੋਕ ਰਹੇ ਆ ਵੀ ਭਾਈ ਨਾ ਜਾਓ ਅੱਗੇ, ਤਾਂ ਕੀ ਹਾਲਤ, ਕੀ ਹਾਲ ਹੋਏਗਾ।
ਆਹ ਵੀਰ ਉਧਰੋਂ ਆਇਆ, ਆਹ ਵੀਰ ਉਧਰੋਂ ਆਇਆ।
ਹੁਣ ਆਏ ਹੋ?
ਹਾਂਜੀ ਹਾਂਜੀ,
ਇਹ ਤੁਹਾਡੇ ਇਹਨਾਂ ਦੇ ਨਾਲ ਹੀ ਹੋ?
ਹਾਂਜੀ ਹਾਂਜੀ, ਬਹੁਤ ਵਗ ਗਿਆ ਜੀ। ਪੀਰਕੋਟ ਤੋਂ ਆਏ ਸੀ ਅਸੀਂ, ਬਹੁਤ ਰਾਸ਼ਨ ਭੇਜਤਾ ਉੱਥੇ, ਵਾਧੂ ਭੇਜਿਆ ਹੈਗਾ।
ਪੀਰਕੋਟ ਤੋਂ ਆਏ, ਕੱਲ ਦੇ ਆਏ, ਸਾਡੇ ਕੈਂਪ ਤੇ ਆਏ ਜੀ।
3 ਦਿਨ ਹੋ ਗਏ ਸਾਨੂੰ ਉੱਥੇ। ਹਰਾ ਚਾਰਾ ਪਸ਼ੂਆਂ ਵਾਸਤੇ ਤੇ ਵਧੀਆ ਬੰਦਿਆਂ ਵਾਸਤੇ, ਸਾਰਿਆਂ ਕਿੱਟਾ ਕੁੱਟਾ ਸਾਰਾ ਸਮਾਨ ਬਹੁਤ ਵਗ ਗਿਆ। ਮੈਡੀਕਲ ਸਹਾਇਤਾ ਵਾਧੂ ਗਿਆ, ਹਰੇਕ ਚੀਜ਼ ਬਹੁਤ ਬਾਗੀ ਬਈ।
ਇਹਦੇ ਰੋਕਦੇ ਨੇ ਵੀ ਅਗਲੇ ਪਿੰਡਾਂ ਨੂੰ ਨਾ ਦਿਓ।
ਹੋਰ ਅਗਲੇ ਕੋਈ ਪਿੰਡ ਜਿਹੜੇ ਯਾਰ ਬਹੁਤ ਜਮਾਂ ਜਾਣੀ ਕਿ ਔਖੇ ਆ, ਜਾਣੀ ਕਿ ਉਹਨਾਂ ਕੋਲੇ ਜਾਏ ਦਾ ਫਾਇਦਾ ਹੁਣ ਇੱਥੇ ਕੋਈ ਫਾਇਦਾ।
ਹਾਂ, ਜਿਹੜੇ ਪਿੰਡ ਦੇ ਰੋਕ।
ਤਾਂ ਇਹ ਸਿੱਧੇ ਤੌਰ ਤੇ ਨੌਜਵਾਨ ਪਰੇਸ਼ਾਨ ਹੋਏ ਨੇ। ਉਹ ਕਹਿੰਦੇ ਕਿ ਮਿਹਨਤ ਦੇ ਨਾਲ ਅਸੀਂ ਸਾਰਾ ਕੁਝ ਇਕੱਠਾ ਕੀਤਾ, ਕਈ ਦਿਨ ਲੱਗੇ, ਸਾਡੀ ਸ਼ਰਧਾ ਭਾਵਨਾ ਵੀ ਸੀ, ਅਸੀਂ ਇਹ ਹੋਰ ਵੀ ਚਾਹੁੰਦੇ ਸੀ ਕਿ ਹੋਰ ਵੀ ਸੇਵਾ ਹੋਵੇ, ਪਰ ਸ਼ਾਇਦ ਇਹਨਾਂ ਲੋਕਾਂ ਕੋਲੇ ਸਮਾਨ ਪਹੁੰਚ ਹੀ ਇੰਨਾ ਗਿਆ, ਜਾਂ ਇਹ ਕਹਿ ਲਓ ਕਿ ਕੁਝ ਸ਼ਰਾਰਤੀ ਲੋਕ ਜਿਹੜੇ ਚਾਹੁੰਦੇ ਆ ਕਿ ਬਾਕੀਆਂ ਕੋਲੇ ਸਮਾਨ ਨਾ ਪਹੁੰਚੇ, ਉਹਨਾਂ ਦੀ ਵਜ੍ਹਾ ਕਰਕੇ ਅੱਜ ਹੁਸੈਨੀ ਵਾਲਾ ਤੇ ਸਾਰੀਆਂ ਦੀਆਂ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਉਹ ਡੰਪ ਹੋ ਰਹੀਆਂ। ਅੱਗੇ ਸੇਵਾ ਲਿਜਾਣ ਤੋਂ ਇਹ ਨੌਜਵਾਨ ਅਪੀਲ ਕਰ ਰਿਹਾ ਕਿ ਨਾ ਜਾਓ, ਲੋਕ ਗਲ ਪੈਂਦੇ ਆ। ਅਜਿਹਾ ਨਹੀਂ ਸੀ ਹੋਣਾ ਚਾਹੀਦਾ, ਸੇਵਾ ਭਾਵਨਾ ਨੂੰ ਸੇਵਾ ਭਾਵਨਾ ਦੇ ਨਾਲ ਲੈਣਾ ਚਾਹੀਦਾ ਸੀ। ਹੁਣ ਉਹ ਪਿੰਡ ਦੇ ਲੋਕ ਕਿਉਂ ਅਜਿਹਾ ਕਰ ਰਿਹਾ, ਇਹ ਸਭ ਤੋਂ ਵੱਡਾ ਸਵਾਲ ਹੈ। ਇਹਦਾ ਪਤਾ ਜ਼ਰੂਰ ਜਿਹੜਾ ਹੈ ਉਹ ਲੱਗਣਾ ਚਾਹੀਦਾ ਕਿ ਅਜਿਹਾ ਵਾਪਰ ਕਿਉਂ ਰਿਹਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute ਫਿਰੋਜ਼ਪੁਰ।